Zirakpur Times TV ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਪੰਜਾਬ ਦੀ ਲੁਧਿਆਣਾ ਲੋਕ ਸਭਾ ਸੀਟ ਤੋਂ ਭਾਜਪਾ ਦੇ ਉਮੀਦਵਾਰ Ravneet ਸਿੰਘ ਬਿੱਟੂ ਅੱਜ ਲੁਧਿਆਣਾ ਪਹੁੰਚ ਗਏ ਨੇ। ਭਾਜਪਾ ਵਰਕਰਾਂ ਨੇ ਰੇਲਵੇ ਸਟੇਸ਼ਨ ਤੇ ਢੋਲ ਵਜਾ ਕੇ ਬਿੱਟੂ ਦਾ ਫੁੱਲਾਂ ਦੇ ਹਾਰ ਪਾ ਕੇ ਸਵਾਗਤ ਕੀਤਾ। ਬਿੱਟੂ ਸ਼ਹਿਰ ਵਿੱਚ ਰੋਡ ਸ਼ੋਅ ਕੱਟ ਕੇ ਭਾਜਪਾ ਦਫ਼ਤਰ ਪਹੁੰਚ ਰਹੇ ਨੇ। ਇਸ ਤੋਂ ਬਾਅਦ ਦੁਪਹਿਰ 3 ਵਜੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਜਾਵੇਗੀ। ਚਰਚਾ ਹੈ ਕਿ ਇਸ ਦੌਰਾਨ ਉਹ ਭਾਜਪਾ ਵਿੱਚ ਆਪਣੇ ਕਈ ਕਰੀਬੀ ਨੇਤਾਵਾਂ ਨੂੰ ਵੀ ਸ਼ਾਮਿਲ ਕਰ ਸਕਦੇ ਨੇ। ਜ਼ਿਕਰਯੋਗ ਹੈ ਕਿ Ravneet Bittu 26 ਮਾਰਚ ਨੂੰ ਕਾਂਗਰਸ ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋ ਗਏ ਸਨ। ਪਾਰਟੀ ਵਿੱਚ ਸ਼ਾਮਿਲ ਹੋਣ ਤੋਂ 2 ਦਿਨ ਬਾਅਦ ਹੀ ਭਾਜਪਾ ਨੇ ਉਹਨਾਂ ਨੂੰ ਲੁਧਿਆਣਾ ਤੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਸੀ। ਭਾਜਪਾ ਵਿੱਚ ਸ਼ਾਮਿਲ ਹੋਣ ਤੋਂ ਬਾਅਦ Ravneet Bittu ਨੇ ਕਿਹਾ ਸੀ ਕਿ ਉਹ ਸ਼ਹੀਦ ਬੇਅੰਤ ਸਿੰਘ ਦੇ ਪਰਿਵਾਰ ਨਾਲ ਸੰਬੰਧਿਤ ਨੇ। ਉਹਨਾਂ ਨੇ ਪੰਜਾਬ ਵਿੱਚ ਕਾਲਾ ਦੌਰ ਵੇਖਿਆ ਹੈ, ਇਹ ਵੀ ਦੇਖਿਆ ਹੈ ਕਿ ਹਨੇਰਾ ਕਿਵੇਂ ਦੂਰ ਹੋਇਆ। ਉਹਨਾਂ ਨੇ ਕਿਹਾ ਕਿ ਪੂਰੇ ਵਿਸ਼ਵਾਸ ਨਾਲ ਮੈਂ ਕਹਿ ਸਕਦਾ ਹਾਂ ਕਿ ਪਿਛਲੇ 10 ਸਾਲਾਂ ਵਿੱਚ ਮੈਂ ਖੁਦ ਦੇਖਿਆ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਪੰਜਾਬ ਨੂੰ ਕਿੰਨਾ ਪਿਆਰ ਕਰਦੇ ਨੇ। ਦੋਵਾਂ ਨੇ ਪੰਜਾਬ ਲਈ ਬਹੁਤ ਕੁਝ ਕਰਨਾ ਹੈ। ਅੱਜ ਪੰਜਾਬ ਦੇ ਕਿਸਾਨਾਂ ਅਤੇ ਕੇਂਦਰ ਸਰਕਾਰ ਵਿਚਕਾਰ ਪੁਲ ਦਾ ਕੰਮ ਕਰਨ ਦੀ ਲੋੜ ਹੈ। ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ ਤੇ ਦੁਕਾਨਦਾਰਾਂ ਨੂੰ ਇਕੱਠੇ ਹੋਣਾ ਪਵੇਗਾ। ਆਓ ਤੁਹਾਨੂੰ ਲੈ ਚੱਲਦੇ ਹਾਂ ਲੁਧਿਆਣਾ, ਜਿੱਥੇ ਕਿ Ravneet Bittu ਦੇ ਸਵਾਗਤ ਦੇ ਵਿੱਚ ਢੋਲ ਨਗਾੜੇ ਵੱਜ ਰਹੇ ਨੇ।
ਸ਼ੇਰਾਂ ਵਾਲੀ ਦਾ ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਜਵਾਲਾ ਦੇਵੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਚਿੰਤਾਪੁਰਨੀ ਦਾ।
ਬੇਟੇ ਸਾਹਮਣੇ ਹਾਂਜੀ ਸਰ, ਸਾਹਮਣੇ ਇਧਰ ਕੇ ਹਾਂਜੀ।
ਬੋਲ ਸਾਚੇ ਦਰਬਾਰ ਕੀ ਜੈ।
ਦੇਵੀ ਸਾਹਿਬ ਇਧਰ, ਦੇਵੀ ਸਾਹਿਬ ਇਧਰ, ਹਾਂਜੀ ਦੇਵੀ ਸਾਹਿਬ ਇਧਰ। ਆ ਸਾਰੇ ਇੱਕ ਫੋਟੋ ਕਰਾ ਲਓ ਇੱਧਰ। ਹਾਂਜੀ ਹਾਂਜੀ, ਤੇ ਕੈਮਰੇ ਵਾਲੇ ਇਧਰ ਦੇਖ ਕੇ ਜੀ, ਸਰ ਇਧਰ ਦੇਖ ਕੇ, ਹਾਂਜੀ ਸਰ, ਸਰ ਇਧਰ ਦੇਖ ਕੇ। ਓਕੇ ਜੀ, ਓਕੇ।
ਇਹ ਤਾਂ ਇਹ ਦਿਖਾ ਲਓ ਰੱਬ ਨੇ ਸਭ ਪਾਸੇ ਦੇਖਣਾ।
ਹਾਂ,
ਮਾਂ ਦਾ ਆਸ਼ੀਰਵਾਦ ਲਿਆ ਏ, ਮੌਸਮ ਦਾ ਆਸ਼ੀਰਵਾਦ ਲੈ ਲਓ, ਕੋਈ ਕਮੀ ਰਹਿੰਦੀ ਨਹੀਂ ਗੀ।
ਹਾਂਜੀ।
ਤੇ ਅੱਜ ਜੋ ਪਿਆਰ ਦਿੱਤਾ ਏ ਬੀਜੇਪੀ 'ਚ ਸਾਰਿਆਂ ਨੇ, ਮੈਂ ਤਾਂ ਨਵਾਂ ਏ,
ਨੀਚੇ ਕਰ ਲੈ, ਨੀਚੇ ਕਰ ਲੈ।
ਹਾਂਜੀ।
ਪਰ ਜੋ ਪੁਰਾਣਿਆਂ ਨੇ ਮੈਨੂੰ ਆਪਣਾ ਭਰਾ, ਆਪਣਾ ਬੱਚਾ ਸਮਝ ਕੇ, ਆਪਣਾ ਨੌਜਵਾਨਾਂ ਨੇ ਆਪਣਾ ਭਰਾ ਸਮਝ ਕੇ, ਮਾਵਾਂ ਨੇ ਆਪਣਾ ਪੁੱਤ ਸਮਝ ਕੇ, ਭੈਣਾਂ ਨੇ ਆਪਣਾ ਭਰਾ ਸਮਝ ਕੇ, ਮੈਂ ਸਮਝਦਾ ਲੁਧਿਆਣਾ ਇੱਕ ਹੋ ਗਿਆ ਹੈ। ਤੁਸੀਂ ਦੇਖਿਆ ਹੈ, ਤੁਸੀਂ ਤਾਂ ਗਵਾਹ ਹੋ ਆਪ ਜੋ ਦੇਖਿਆ ਹੈ, ਤੇ ਮੰਦਿਰ 'ਚ ਖੜੇ ਆ ਤੇ ਬਹੁਤ ਵੱਡੀ ਪ੍ਰਮਾਤਮਾ ਦੀ ਕਿਰਪਾ ਹੈ। ਮੈਨੂੰ ਲੱਗਦਾ ਉਰੇ ਇਸ ਰੰਗ 'ਚ, ਭੰਗਵੇਂ 'ਚ ਸਾਰਾ ਲੁਧਿਆਣਾ ਰੰਗ ਹੈ।
ਕਿਸ ਤਰ੍ਹਾਂ ਦੀ ਤਿਆਰੀ ਰਹੂਗੀ ਬਿੱਟੂ ਜੀ ਹੁਣ ਕਿਸ ਤਰ੍ਹਾਂ?
ਪੋਲੀਟੀਕਲ ਗੱਲਾਂ ਸਾਰੀਆਂ 3:30 ਵਜੇ ਕਰਾਂਗੇ। ਜੇ ਕਿ
ਠੀਕ ਹੈ ਜੀ। ਲੁਧਿਆਣਾ ਪਾਰਲੀਮੈਂਟ ਦੀ ਟਿਕਟ ਅਨਾਉਂਸ ਹੋਈ ਹੈ ਤੇ ਅੱਜ ਕਾਰਜਕਰਤਾ ਕਾਰਜਕਰਤਾ ਇਹ ਚਾਹੁੰਦਾ ਹੈ ਕਿ ਅਬ ਕੀ ਬਾਰ 400 ਕੇ ਪਾਰ ਚ ਇੱਕ ਸੀਟ ਲੁਧਿਆਣਾ ਦਾ ਹਿੱਸਾ ਜ਼ਰੂਰ ਪਾਣਾ। ਇਸ ਜੰਗ ਦੇ ਅੰਦਰ ਲੁਧਿਆਣਾ ਦੀ ਆਹੂਤੀ ਪਾਵਾਂਗੇ। ਅੱਜ ਕਾਰਜਕਰਤਾ
ਲੱਗਦਾ ਕਿ ਹੁਣ ਲੋਕ ਸਭਾ ਚੋਣਾਂ ਇਸ ਤੋਂ ਬਾਅਦ ਬੀਜੇਪੀ ਸਰਕਾਰ ਆਉਣ ਦੀ
ਸਰਕਾਰ ਦਾ ਸਾਹਮਣੇ ਲਿਖਿਆ ਹੋਇਆ, ਦੀਵਾਰ ਤੇ ਲਿਖਿਆ ਹੋਇਆ ਦੂਸਰਾ ਤਾਂ ਇਹ ਹੈ ਵੀ ਲੁਧਿਆਣੇ 'ਚ 400 ਚ ਹਿੱਸਾ ਪਾਣਾ ਹੈ, ਐਸਾ ਕਾਰਜਕਰਤਾ ਦਾ ਜੋਸ਼ ਨਹੀਂ ਹੈ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, Ravneet Bittu ਜੀ ਭਾਰਤੀ ਜਨਤਾ ਪਾਰਟੀ ਜੁਆਇਨ ਕਰਨ ਤੋਂ ਬਾਅਦ ਪਾਰਲੀਮੈਂਟ ਦੀ ਕੈਂਡੀਡੇਟ ਦੇ ਤੌਰ ਤੇ ਲੁਧਿਆਣੇ ਆਏ ਆ। ਕਾਰਜਕਰਤਾ ਦੇ ਲੋਕਾਂ 'ਚ ਜੋਸ਼ ਨਜ਼ਰ ਆਉਂਦਾ ਹੈ ਤੇ ਸੀਟ ਭਾਰਤੀ ਜਨਤਾ ਪਾਰਟੀ ਜਿੱਤ ਕੇ 400 ਦੇ ਦਾ ਹਿੱਸਾ ਪਾਓ।
ਬਾਬਾ ਜੀ, ਹੁਣ ਧਿਆਨ
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਪਹੁੰਚੇ ਉੱਥੇ?
ਦੇਖੋ ਜੀ, ਭਾਰਤ ਦੇ ਵਿੱਚ ਇੱਕ ਵਾਰ ਫਿਰ ਮੋਦੀ ਜੀ ਦੀ ਸਰਕਾਰ ਬਣਨ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਇਹ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਸੀ।
ਕੀ ਹਾਲ ਹੈ?
ਪੰਜਾਬ ਦੇ ਲੋਕ ਜਿਹੜੇ ਹਮੇਸ਼ਾ ਹੀ ਸੈਂਟਰ ਗਵਰਨਮੈਂਟ ਦੀ ਪਾਲਿਸੀ ਸਕੀਮਾਂ ਤੋਂ ਵਾਂਝੇ ਰਹਿ ਜਾਂਦੇ ਸੀ, ਪਰ ਬਿੱਟੂ ਜੀ ਦੇ ਨਾਲ ਪਾਰਟੀ ਦੇ ਵਿੱਚ ਆਉਣ ਨਾਲ ਪਾਰਟੀ ਨੂੰ ਵੀ ਮਜ਼ਬੂਤੀ ਮਿਲੀ ਹੈ। ਤੇ ਜਿੱਥੇ ਅਸੀਂ ਸਾਡਾ ਨਾਰਾ ਮੋਦੀ ਜੀ ਦਾ ਅਬਕੀ ਬਾਰ 400 ਪਾਰ, ਹੁਣ 400 ਪਾਰ ਹੋਣੀ ਹੋਣੀ ਹੈ। 401ਵੀਂ ਸੀਟ ਜਿਹੜੀ ਬਿੱਟੂ ਜੀ ਝੋਲੀ ਪਾਣਗੇ ਮੋਦੀ ਜੀ ਦੀ। ਸਾਡੇ ਪੂਰੇ ਪੰਜਾਬ ਦੇ, ਖਾਸ ਕਰਕੇ ਲੁਧਿਆਣੇ ਦੇ ਲੋਕਾਂ ਨੂੰ ਪੂਰਾ ਵਿਸ਼ਵਾਸ ਹੈ ਤੇ ਸਾਰਾ ਹਜੂਮ, ਸਾਰਾ ਲੁਧਿਆਣਾ, ਕੱਲਾ ਕੱਲਾ ਬੱਚਾ ਪੂਰੇ ਲੁਧਿਆਣੇ ਦਾ ਆਵਾਮ ਬਿੱਟੂ ਜੀ ਦੇ ਨਾਲ ਹੈ ਤੇ ਇਸ ਵਾਰ 5 ਲੱਖ ਤੋਂ ਉੱਤੇ ਦੀ ਲੀਡ ਲੈ ਕੇ ਬਿੱਟੂ ਜੀ ਮੋਦੀ ਜੀ ਦੀ ਝੋਲੀ ਦੇ ਵਿੱਚ ਇਹ ਸੀਟ ਪਾਣਗੇ ਲੁਧਿਆਣੇ ਦੀ।
ਬਹੁਤ ਬਹੁਤ ਧੰਨਵਾਦ। ਤੁਸੀਂ ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਰਾਮ। ਕਿਉਂਕਿ ਮੰਦਰ ਖੜੇ ਆ, ਮੰਦਰ ਦੀ ਮਰਿਆਦਾ ਹੈ।